China ਕਹਿੰਦੇ ਕਿਸੇ ਨੂੰ ਅੱਗੇ ਨਾ ਲੰਘਣ ਦਵੇ ਤੇ ਨਾ ਕੋਈ ਇਹਨਾਂ ਤੋਂ ਅੱਗੇ ਲੰਘਿਆ। ਗੁੱਟ ਵਾਲੀਆਂ ਘੜੀਆਂ ਵਾਂਗੂ ਲੈ ਕੇ ਫੋਨ ਤੱਕ, ਬੰਦੇ ਇੱਕ ਮਸ਼ੀਨਾਂ ਵਾਂਗੂ ਕੰਮ ਕਰਨ ਤੱਕ, ਮਸ਼ੀਨਾਂ ਪੈਟਰੋਲ ਪੰਪਾਂ ਤੇ ਕੰਮ ਕਰਨ ਤੱਕ, ਅੱਗੇ ਦੇਖੀ ਜਾਇਓ। ਆਨਲਾਈਨ ਜੇ ਫੂਡ ਮੰਗਾਉਣਾ ਜਾਂ ਚੀਜ਼ ਮੰਗਾਉਣੀ, ਉਹ ਵੀ ਡਰੋਨ ਆਪੇ ਘਰੇ ਆ ਦੇਖੋ ਸਮਾਨ ਫੜਾ ਕੇ ਜਾਂਦਾ। ਹਾਲਾਂਕਿ ਆਹ ਦੇਖੋ, ਬੰਦਿਆਂ ਦੀ ਥਾਂ ਤੇ ਰੋਬੋਟ ਕੰਮ ਕਰਦੇ ਨੇ, ਕੁੱਤੇ ਵੀ ਰੋਬੋਟ ਬਣੇ ਫਿਰਦੇ ਨੇ। ਆਹ ਕੁਛ ਜਾਪਾਨ ਤੇ ਚਾਈਨਾ 'ਚ ਪਹਿਲੀ ਗੱਲ ਤਾਂ ਚੱਲ ਰਿਹਾ। ਆਹ ਆਟੋ ਵੀ ਤੁਸੀਂ ਪਹਿਲੇ ਸੀਨ 'ਚ ਦੇਖ ਕੇ ਆਏ ਹੋ, ਜਿਹੜਾ ਆਹ ਆਟੋ ਲੰਘਿਆ। ਆਹ ਫੋਨ ਵੀ ਹੈ, ਚਲੋ ਇਹ ਪੰਜਾਬ ਦੇ ਵਿੱਚ ਵੀ ਤਕਰੀਬਨ ਆ ਗਿਆ, ਇਹਦੀ ਸੇਲ ਹੋਣ ਲੱਗ ਗਈ ਹੈ। ਬੰਦਾ ਯਾਰ, ਬੰਦੇ ਦੇ ਮਗਰ ਹੀ ਪ੍ਰੋਜੈਕਟ ਹੀ ਇਹੋ ਜਿਹਾ ਫਿੱਟ ਹੋ ਜਾਣਾ, ਉਹਦਾ ਅੱਧਾ ਰੋਬੋਟ ਨੇ ਕੰਮ ਕਰਨਾ ਏ, ਅੱਧੀਆਂ ਥਾਂ ਤੇ ਰੋਬੋਟ ਹੀ ਕੰਮ ਕਰੀ ਜਾਂਦੇ ਨੇ। ਕਹਿ ਦਈਏ ਜੇ ਮੰਨ ਕੇ ਚੱਲੋ ਇੱਕ ਬਾਗ ਦੇ ਵਿੱਚ ਪੰਜ ਸੌ ਬੰਦਾ ਕੰਮ ਕਰਦਾ, ਉਹਨੂੰ ਪੰਜ ਸੌ ਬੰਦੇ ਨੂੰ ਰੁਜ਼ਗਾਰ ਮਿਲਿਆ ਹੋਇਆ। ਚਾਈਨਾ ਵਾਲਿਆਂ ਨੇ ਜੇ ਟੈਕਨੀਕ ਇਹੋ ਜਿਹੀ ਆ ਰਹੀ ਆ, ਸਾਇੰਸ ਕੰਮ ਇੰਨਾ ਕਰ ਰਹੀ ਆ, ਉਹ ਪੰਜ ਸੌ ਬੰਦੇ ਥਾਂ ਤੇ ਇੱਕ ਹੀ ਇੰਨੀ ਮਹਿੰਗੀ ਮਸ਼ੀਨ ਤਿਆਰ ਹੋ ਜਾਊਗੀ ਕਿ ਉਹ ਪੰਜ ਸੌ ਮਜ਼ਦੂਰ ਦੇ ਬਰਾਬਰ ਕੰਮ ਕਰਦੀ ਹੈ, ਤਾਂ ਉੱਥੇ ਪੰਜ ਸੌ ਮਜ਼ਦੂਰ ਦਾ ਜਿਹੜਾ ਰੁਜ਼ਗਾਰ ਆ ਉਹ ਮਰ ਜਾਂਦਾ। ਇਹ ਨੁਕਸਾਨ ਆ ਜੋ ਮੈਨੂੰ ਲੱਗਦਾ ਸਭ ਤੋਂ ਵੱਡਾ। ਬਾਕੀ ਜੇ ਮਸ਼ੀਨਾਂ ਦੇ ਮੁਕਾਬਲੇ ਗੱਲ ਕਰੀ ਜਾਵੇ ਆ, ਤੁਸੀਂ ਦੇਖ ਲਓ ਵੀ ਆਉਣ ਵਾਲੇ ਆਉਣ ਵਾਲੀਆਂ ਫਲਾਈਂਗ ਕਾਰਸ ਵੀ ਆ ਸਕਦੀਆਂ ਜੋ ਫਿਲਮਾਂ 'ਚ ਦੇਖ ਰਹੇ ਆ, ਤੇ ਪਤਾ ਹੀ ਨਹੀਂ ਯਾਰ ਕੀ ਕੀ ਕੁਛ ਆ ਰਿਹਾ। ਜਾਪਾਨ ਤੇ ਚਾਈਨਾ ਦੇ ਵਿੱਚ ਤਾਂ ਇੰਨੀ ਕੁ ਤਰੱਕੀ ਕਰ ਲਈ ਆ ਇਸ ਰੋਬੋਟ ਨੇ, ਏ ਆਈ ਨੇ ਇੰਨੀ ਤਰੱਕੀ ਕਰ ਲਈ ਆ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਣਾ ਤਾਂ ਕੋਲੇ ਖੜੇ ਦਾ ਵੀ ਰੋਬੋਟ ਖੜਾ ਕਿ ਬੰਦਾ ਖੜਾ। ਨੱਕ ਕੋਲੇ ਹੱਥ ਲਾ ਕੇ ਜਾਂ ਉਹਦੀ ਨਬਜ ਫੜ ਕੇ ਪਤਾ ਲੱਗੂਗਾ ਵੀ ਸਾਹ ਲੈਂਦਾ ਕਿ ਨਹੀਂ। ਉਹ ਮੁਸ਼ਕਲ ਆ ਬਈ ਦੱਸਣਾ। ਪੈਟਰੋਲ ਪੰਪਾਂ ਤੋਂ ਲੈ ਕੇ ਪੋਚੇ ਲਾਉਣ ਤੋਂ ਲੈ ਕੇ ਜਹਾਜ਼ ਚਲਾਉਣ ਤੱਕ, ਮੇਰੇ ਖਿਆਲ ਨਾਲ ਜਿੰਨੀ ਤਰੱਕੀ ਕਰ ਰਹੇ ਆ, ਆਉਣ ਵਾਲੇ ਦਸਾਂ ਸਾਲਾਂ ਜਾਂ ਪੰਜਾਂ ਸਾਲਾਂ 'ਚ ਜਹਾਜ਼ ਚਲਾਉਣ ਵਾਲੇ ਪਾਇਲਟ ਵੀ ਰੋਬੋਟ ਚਲਾਇਆ ਕਰਨਗੇ, ਮੈਨੂੰ ਇਹ ਲੱਗਦਾ। ਬਹੁਤ ਤਰੱਕੀ ਕਰ ਗਿਆ ਚਾਈਨਾ ਯਾਰ, ਬਾ ਕਮਾਲ ਆ।